ਫੋਰਮ ਪੂਰਾ ਨਹੀਂ ਸੀਗਾ ਫੋਰਮ ਪੂਰਾ ਨਾ ਹੋਣ ਦੇ ਬਾਵਜੂਦ ਉਹਨਾਂ ਨੇ ਬਜਟ ਪਾਸ ਕਰਨ ਦਾ ਐਲਾਨ ਕਰ ਦਿੱਤਾ ਸੀ ਮੈਂ ਸੰਗਤਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਉਹ ਹੀ ਬਜਟ ਸੀ ਜਿਹੜਾ ਖੁਦ ਝਿੰਡਾ ਨੇ 25 ਜੂਨ 2025 ਨੂੰ ਰੱਦ ਕੀਤਾ ਸੀ ਇਹ ਕਹਿ ਕੇ ਕਿ ਦੇ ਵਿੱਚ ਖਾਮੀਆਂ ਨੇ ਕਮੀਆਂ ਨੇ ਇਹ ਫਾਈਲ ਜਿਹੜਾ ਹੈਗਾ ਪਾਸ ਨਹੀਂ ਕੀਤਾ ਜਾ ਸਕਦਾ ਸੀ ਨਵਾਂ ਬਜਟ ਬਣਾਵਾਂਗੇ ਤੇ ਉਹ ਅਸੀਂ ਲੈ ਕੇ ਆਵਾਂਗੇ ਪਰ ਇਹ 10 ਮਹੀਨੇ ਬੀਤਣ ਦੇ ਬਾਵਜੂਦ ਨਾ ਤਾਂ ਕੋਈ ਨਵਾਂ ਬਜਟ ਬਣਾ ਸਕੇ ਨਾ ਉਹਦੇ ਕੋਈ ਖਾਮੀਆਂ ਕਰ ਸਕੇ ਤਾਂ ਅੱਜ ਉਸੇ ਬਜਟ ਨੂੰ ਇਨ ਬਿਨ ਉਸੇ ਤਰ੍ਹਾਂ ਪਾਸ ਕਰਨਾ ਚਾਹੁੰਦੇ 104 ਕਰੋੜ ਦਾ ਬਜਟ ਉਸ ਤੋਂ ਬਾਅਦ 10 ਮਹੀਨਿਆਂ ਦੇ ਵਿੱਚ ਜੋ ਕਰਤਖਨ ਜਗਦੀਸ਼ ਸਿੰਘ ਢੰਡਾ ਨੇ ਕੀਤੀ ਆ ਉਹਨੂੰ ਉਹ ਬਜਟ ਪਾਸ ਕਰਕੇ ਲੀਗਲ ਕਰਨਾ ਚਾਹੁੰਦੇ ਕਾਨੂੰਨੀ ਬਣਾਉਣਾ ਚਾਹੁੰਦੇ ਆ ਜਿਸ ਦਾ ਆਬਜੈਕਸ਼ਨ ਸਾਡੇ ਸੀਨੀਅਰ ਮੀਤ ਪ੍ਰਧਾਨ ਗੁਲਜ਼ੀਰ ਸਿੰਘ ਮੀਤਾ ਰਾਮ ਸਰਕਾਰ ਦਾ ਉਹਨਾਂ ਨੇ ਜੁਡੀਸ਼ੀਅਲ ਕੋਲੇ ਕੀਤਾ ਸੀਗਾ ਕਿ ਜਿਹੜਾ ਉਹਨਾਂ ਨੇ ਕੋਰਮ ਪੂਰਾ ਦਿਖਾਇਆ ਹੈ ਉਹ ਕੋਰਮ ਪੂਰਾ ਹੈ ਹੀ ਨਹੀਂ ਸੀਗਾ 28 29 ਮੈਂਬਰ ਸੀ ਪਰ ਉਹਨਾਂ ਨੇ 33 ਦੇ ਸਾਈਨ ਜਿਹੜੇ ਜੁਡੀਸ਼ੀਅਲ ਕੋਲੇ ਪੇਸਟ ਕੀਤੇ ਸਨ 33 ਵਿੱਚ ਦੋ ਉਹਨਾਂ ਮੈਂਬਰ ਸਹਿਬਾਨਾਂ ਦੇ ਸਰਦਾਰ ਜੋਗਬ ਸਿੰਘ ਜੀ ਆ ਖੜੇ ਨੇ ਸਾਡੇ ਕੋਲ ਜਮਨਾ ਨਗਰ ਸੀਨੀਅਰ ਮੈਂਬਰ ਨੇ ਸਾਫ ਕਾ ਜਰਨਲਿਸਟਰ ਨੇ ਔਰ ਜਥੇਦਾਰ ਬਲਦੇਵ ਸਿੰਘ ਹਾਬੜੀ ਕੈਂਥਲ ਤੋਂ ਮੈਂਬਰ ਨੇ ਨਿਹਾਰ ਸਿੰਘ ਉਹਨਾਂ ਨੂੰ ਹਾਜ਼ਰੀ ਖੇਤਰ ਦਿਖਾਈ ਬਜਟ ਪਾਸ ਜਿੱਦੋਂ ਕਿ ਉਹ ਸਾਡੇ ਕੋਲ ਗੁਰਦੁਆਰਾ ਨਾਡਾ ਸਾਹਿਬ ਪੰਚਕੂਲਾ ਵਿਖੇ ਬੈਠੇ ਸਨ ਜਿੱਥੇ ਦੀ ਬਕਾਇਦਾ ਸੀਸੀਟੀਵੀ ਕਵਰੇਜ ਵੀ ਆ ਤੁਹਾਡੀ ਮੀਡੀਆ ਦੀ ਰਿਕਾਰਡਿੰਗ ਵੀ ਆ ਤੇ ਅਗਲੇ ਦਿਨ ਖ਼ਬਰਾਂ ਚ ਵੀ ਛਪਿਆ ਉਹਨਾਂ ਨੇ ਫਰਾਡ ਕੀਤਾ ਸੰਗਤ ਦੇ ਨਾਲ ਫਰਾਡ ਕੀਤਾ ਕਮਿਸ਼ਨ ਦੇ ਨਾਲ ਇੱਥੇ ਆ ਕੇ ਝੂਠ ਬੋਲਿਆ ਫਰਾਡ ਕੀਤਾ ਮੈਂਬਰ ਸਹਿਬਾਨਾਂ ਦੇ ਨਾਲ ਜਗਦੀਸ਼ ਸਿੰਘ ਢੀਂਡਾ ਢੀਂਡਾ ਨੇ ਫਰਾਡ ਕੀਤਾ ਗੁਰੂ ਦੇ ਨਾਲ ਜਦੋਂ ਕਿ ਬਜਟ ਜਲਾਸ 7 ਜਨਵਰੀ ਨੂੰ ਗ੍ਰੰਥੀ ਸਿੰਘ ਕੋਲੋਂ ਝੂਠ ਬੁਲਵਾਇਆ ਗਿਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਿ ਬਜਟ ਜਿਹੜਾ 2/3 ਮਤ ਨਾਲ ਪਾਸ ਕਰ ਦਿੱਤਾ ਹੁਣ ਉਸ ਨੂੰ ਇੱਥੇ ਚੈਲੰਜ ਕੀਤਾ ਗਿਆ ਉਸ ਤੋਂ ਬਾਅਦ ਸਰਦਾਰ ਜੋਗਾ ਸਿੰਘ ਜੀ ਜਮਨਾ ਨਗਰ ਤੇ ਸਰਦਾਰ ਵਰਦੇਵ ਸਿੰਘ ਜੀ ਹਾ ਵੀਡੀਓ ਖੁਦ ਆ ਕੇ ਜੁਡੀਸ਼ਲ ਵਿੱਚ ਆਪਣਾ ਐਫੀਡੇਵਟ ਦੇ ਕੇ ਗਿਆ ਆਪਣੀ ਮਰਜ਼ੀ ਦੇ ਨਾਲ ਕਿ ਅਸੀਂ ਕੋਈ ਖੇਤਰ ਨਹੀਂ ਸਾਡੇ ਜਿਹੜੇ ਸਾਡੇ ਸਾਈਨ ਦਿਖਾ ਰਹੇ ਨੇ ਇਹ ਸਾਡੇ ਕੋਲ ਘਰੇ ਆ ਕੇ ਕਰਾਏ ਨੇ 7 ਤਰੀਕ ਰਾਤ ਨੂੰ ਪੁਲਦੀਪ ਸਿੰਘ ਮਲਤਾਨੀ ਜੋ ਪਿਹੋਵਾ ਤੋਂ ਮੈਂਬਰ ਹੈ ਉਸ ਨੇ ਰਜਿਸਟਰ ਲੈ ਕੇ ਨਾਲ ਉਹਦੇ ਦੋ ਮੈਂਬਰ ਹੋਰ ਸੀ ਮੁਲਾਜ਼ਮ ਸੀ ਤੇ ਰਾਤ 9 10 ਵਜੇ ਜਾ ਕੇ ਜਦੋਂ ਮੀਟਿੰਗ ਦਾ ਸਮਾਂ ਖਤਮ ਹੋ ਗਿਆ ਸੀ ਔਰ ਇਹ ਨਾਡਾ ਸਾਹਿਬ ਤੋਂ ਸਾਡੇ ਕੋਲੋਂ ਜਹੇਦਾਰ ਕੁਮੇਦ ਸਿੰਘ ਹਾਬੜੀ ਪਿੰਡ ਚਲੇ ਗਏ ਸਨ ਉਥੇ ਘਰ ਜਾ ਕੇ ਉਹਨਾਂ ਦੇ ਦਬਾਅ ਬਣਾ ਕੇ ਉਹਨਾਂ ਦੇ ਜਿਹੜਾ ਸੀਗਾ ਉਹ ਬਜ਼ੁਰਗ ਨੇ ਉਹਨਾਂ ਦੇ ਦਬਾਅ ਬਣਾ ਕੇ ਸਾਈਨ ਕਰਾਏ ਅਗਲੇ ਦਿਨ 8 ਤਰੀਕ ਨੂੰ ਸਰਦਾਰ ਜੋਗਾ ਸਿੰਘ ਜੀ ਜਮਨਾ ਨਗਰ ਇਹਨਾਂ ਦੇ ਕੋਲ ਜਮਨਾ ਨਗਰ ਜਾ ਕੇ ਜਗਦੀਸ਼ ਸਿੰਘ ਠਿੰਡਾ ਨੇ ਰਿਸ਼ਤੇਦਾਰਾਂ ਦੋਸਤਾਂ ਮਿੱਤਰਾਂ ਦਾ ਦਬਾਅ ਬਣਾ ਕੇ ਸਾਈਨ ਕਰਾਏ ਜਦੋਂ ਕਿ ਫਿਜ਼ੀਕਲ ਤੌਰ ਤੇ 7 ਜਨਵਰੀ ਨੂੰ ਹਾਜ਼ਰ ਹੀ ਨਹੀਂ ਸਨ ਅਜੇ ਦੋ ਮੈਂਬਰ ਹੋਰ ਵੀ ਹਾਜ਼ਰ ਨਹੀਂ ਸਨ ਅਸੀਂ ਉਹਨਾਂ ਦਾ ਵੀ ਜ਼ਿਕਰ ਕੀਤਾ ਪਰ ਫਿਰ ਵੀ ਅਸੀਂ ਜਿਹੜਾ ਸੀ ਕੇਵਲ ਦੋ ਮੈਂਬਰ ਸਹਿਮਾਨਾਂ ਦੀ ਜੁਡੀਸ਼ਲ ਚਲਾਈ ਹੈ ਕਿ ਇਹ ਤੇ ਸੀਨੀਅਰ ਮੀਤ ਪ੍ਰਧਾਨ ਨੇ ਔਰ ਉਹਦੇ ਜੀ ਸਿੱਧ ਹੋ ਚੁੱਕਾ ਹੈ ਕਿ ਨਾਂ ਉਹਨਾਂ ਬਜਦਬਾਸ ਹੋਇਆ ਇਹ ਫਰਾਡ ਸਿੱਧ ਹੋ ਚੁੱਕਾ ਹੈ ਹੁਣ ਤਾਂ ਸਿਰਫ ਆਰਡਰ ਬਾਕੀ ਹੈ ਪਰ ਆਰਡਰ ਜਿਹੜਾ ਉਹ ਲੰਮ ਕਰਿਆ ਅੱਜ ਜੁਡੀਸ਼ਲ ਚੇਅਰਮੈਨ ਸਾਹਿਬ ਦੀ ਸਿਹਤ ਠੀਕ ਨਾ ਹੋਣ ਕਰਕੇ ਉਹ ਆ ਨਹੀਂ ਸਕੇ ਪਰ ਅਸੀਂ ਸਮਝਦੇ ਵੀ ਜਿਸ ਤਰ੍ਹਾਂ ਜਗਦੀਸ਼ ਸਿੰਘ ਢੀਂਡਾ ਨੂੰ ਮੌਕਾ ਦਿੱਤਾ ਜਾ ਰਿਹਾ ਕਿ ਉਹ ਫਿਰ ਜਾਵੇ ਜਿਵੇਂ ਹੁਣ ਵੀ ਮੈਂਬਰ ਸਹਿਬਾਨਾਂ ਦੇ ਘਰ ਜਾ ਕੇ ਉਹ ਦਬਾਅ ਬਣਾਉਂਦਾ ਹੈ ਲਾਲਚ ਦਿੰਦਾ ਹੈ ਰਿਸ਼ਤੇਦਾਰੇ ਤਾਂ ਸਾਡੇ ਮੈਂਬਰ ਤਗੜੇ ਆ ਕਿ ਨਾ ਕਿਸੇ ਲਾਲਚ ਜਾਂਦੇ ਆ ਨਾ ਦਬਾਅ ਜਾਂਦੇ ਆ ਇਹ ਆਪਣੇ ਧਰਮ ਨਾਲ ਖੜੇ ਨੇ ਕਿ ਜੋ ਅਸੀਂ ਸਹੀ ਹੈ ਉਹਦੇ ਨਾਲ ਖੜਨਾ ਹੈ ਸਚਾਈ ਨਾਲ ਖੜਨਾ ਤਾਂ ਹੁਣ ਜਿਹੜਾ ਹੈ ਪਹਿਲਾਂ ਵੀ 7 ਜਨ 7 ਫਰਵਰੀ ਦਾ ਜਰਨਲ ਹਾਊਸ ਪ੍ਰਧਾਨ ਜਦੀਦ ਸਿੰਘ ਢੀਂਡਾ ਨੇ ਖੁਦ ਹੀ ਅਨਾਉਂਸ ਕਰਤਾ ਜਦੋਂ ਕਿ ਉਹਦੇ ਕੋਲੇ ਰਾਈਟ ਹੀ ਨਹੀਂ ਹੈ ਜਰਨਲ ਹਾਊਸ ਕਾਲ ਕਰਨ ਦਾ ਫਿਰ ਉਸਨੇ ਉਹੀ ਜਰਨਲ ਹਾਊਸ 10 ਤਰੀਕ ਦਾ ਕਰਤਾ 10 ਨੂੰ ਜਦੋਂ 12 ਵਜੇ ਤੱਕ ਮੈਂਬਰ ਨਾ ਆਏ ਕੋਈ ਵੀ ਦੂਸਰੇ ਪਾਸੇ ਬੈਠੇ ਰਹੇ ਦੀਵਾਨ ਹਾਲ ਚ ਨਾ ਆਏ ਤਾਂ ਫਿਰ ਇੱਕ ਮੈਂਬਰ ਦੀ ਤਾਈ ਮਰਦੀ ਉਹਨੇ ਗੱਲਾਂ ਗੱਲਾਂ ਚ ਮੀਡੀਆ ਚ ਕਹਿੰਦਾ ਕਿ ਮੈਂਬਰ ਦੀ ਤਾਈ ਮਰ ਗਈ ਹੈ ਜਿਸ ਕਰਕੇ ਉਹ ਆ ਨਹੀਂ ਸਕੇ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਹੁਣ ਫੇਰ ਉਹੀ ਜਿਹੜਾ 10 ਤਰੀਕ ਨੂੰ ਫੇਲ ਹੋਇਆ ਉਹਦਾ ਇਕੱਠ ਆ ਜਿਹੜਾ ਦੂਜੇ ਮੈਂਬਰਾਂ ਨੂੰ ਰਿਮੂਵ ਕਰਨ ਲਈ ਰੱਖਿਆ ਸੀ ਉਹਨੇ ਐਗਜ਼ੈਕਟਿਵ ਚ ਜਿਹੜੇ ਉਹਦੇ ਵਿਚਾਰਧਾਰਕ ਵਿਰੋਧੀ ਆ ਉਹਦੀ ਕ腐ਸ਼ਨ ਚ ਸਾਥ ਨਹੀਂ ਦਿੰਦੇ ਹੁਣ ਫੇਰ 18 ਤਰੀਕ ਨੂੰ ਰੱਖ ਲਿਆ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਨਸਾਫ ਨ ਲਟਕ ਰਿਹਾ ਉਹਦੇ ਨਾਲ ਜਗਦੀਸ਼ ਸਿੰਘ ਢਿੰਡਾ ਨੂੰ ਮੌਕਾ ਮਿਲ ਰਿਹਾ ਕਿ ਉਹ ਮੈਂਬਰ ਸਹਿਬਾਨਾਂ ਤੇ ਦਬਾਅ ਬਣਾਵੇ ਜੋੜ ਤੋੜ ਕਰੇ ਇਹਦੇ ਨਾਲ ਸਾਡੇ ਨਾਲ ਬੇਇਨਸਾਫੀ ਹੋ ਰਹੀ ਅਸੀਂ ਜੁਡੀਸ਼ੀਅਲ ਕਮਿਸ਼ਨ ਚ ਤਾਂ ਆਏ ਆ ਸਾਡੇ ਮੈਂਬਰ ਸਾਹਿਬਾਨ ਤੁਸੀਂ ਦੇਖੋ ਪਿਛਲੀ ਮੀਟਿੰਗ ਦੇ ਕਿੰਨੇ ਮੈਂਬਰ ਸੀਤੀ 35 ਮੈਂਬਰ ਆਏ ਸੀਗੇ ਪਰ ਅੱਜ ਜਿਹੜੇ ਮੈਂਬਰ ਆ ਉਹ ਸਿਰਫ 4 ਆਏ ਆ ਅਗਲੀ ਮੀਟਿੰਗ ਤੇ ਸ਼ਾਇਦ ਇਹ ਵੀ ਨਾ ਆਉਣ ਕਿਉਂਕਿ ਇਹਨਾਂ ਨੂੰ ਬੇਵਿਸ਼ਵਾਸੀ ਹੋ ਰਹੀ ਹੈ ਕਿ ਸਾਡੇ ਨਾਲ ਇਨਸਾਫ ਨਹੀਂ ਹੋਣਾ ਤੇ ਅਸੀਂ ਵੀ ਸਰਕਾਰ ਨੂੰ ਜਿੱਥੇ ਰਿਕਵੈਸਟਾਂ ਕਰਦੇ ਸੀਗੇ ਜੁਡੀਸ਼ੀਅਲ ਕਮਿਸ਼ਨ ਨੂੰ ਤਗੜਾ ਕੀਤਾ ਜਾਵੇ ਉਹਦੇ ਜੋ ਰਾਈਟ ਨੇ ਉਹਨੂੰ ਦਿੱਤੇ ਜਾਣ ਜੋ ਮੈਂਬਰਾਂ ਦੇ ਰਾਈਟ ਉਹਨਾਂ ਨੂੰ ਮਿਲਣ ਪਰ ਇਸ ਤਰ੍ਹਾਂ ਦੇ ਹਾਲਾਤ ਦੇਖ ਕੇ ਬਹੁਤੇ ਮੈਂਬਰ ਸਾਹਿਬਾਨ ਇਹ ਸੋਚਣ ਲਈ ਮਜਬੂਰ ਹੋ ਗਿਆ ਕਿ ਸਾਨੂੰ ਤਾਂ ਜੁਡੀਸ਼ੀਅਲ ਕਮਿਸ਼ਨ ਦੀ ਹੈ ਕਿ ਨਹੀਂ ਅਸੀਂ ਤਾਂ ਸਿੱਧਾ ਸਰਕਾਰ ਨੂੰ ਲਿਖ ਦਈਏ ਵੀ ਅਸੀਂ ਆਪਣੇ ਕੇਸ ਹਾਈ ਕੋਰਟ 'ਚ ਹੀ ਦੇਖ ਲਾਂਗੇ ਅਸੀਂ ਤਾਂ ਜੁਡੀਸ਼ੀਅਲ ਤਾ ਮੰਗ ਕਰਦੇ ਕਿ ਜੁਡੀਸ਼ੀਅਲ ਸਾਡੇ ਗੁਰਦੁਆਰਿਆਂ ਦੇ ਮਸਲਿਆਂ ਦਾ ਇਨਸਾਫ ਦੇਵੇ ਪਰ ਉਹ ਇਨਸਾਫ ਜਿਹੜਾ ਉਹ ਲਟਕ ਰਿਹਾ ਅੱਜ ਜਿਹੜਾ ਹੈਗਾ ਜੁਡੀਸ਼ੀਅਲ ਕਮਿਸ਼ਨ ਸਾਹਿਬ ਖੁਦ ਆ ਨਹੀਂ ਸਕਿਆ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ ਅਰਦਾਸ ਕਰਦੇ ਆ ਕਿ ਗੁਰੂ ਸਾਹਿਬ ਉਹਨਾਂ ਨੂੰ ਤੰਦਰੁਸਤ ਕਰਨ ਤੇ ਅਗਲੀ ਮੀਟਿੰਗ 'ਤੇ ਖੁਦ ਆ ਕੇ ਤੇ ਇਹ ਜਿਹੜਾ ਫੈਸਲਾ ਦੇਣ ਕਿਉਂਕਿ ਕੋਈ ਵੀ ਫੈਸਲਾ ਜੋਗ ਅਸੀਂ ਉਹਨਾਂ ਕੋ ਸਹੀ ਫੈਸਲੇ ਦੀ ਚਾਹੇ ਉਹ ਕਿਸ ਪੱਖ ਚ ਜਾਵੇ ਜੋ ਨਿਰਪੱਖ ਫੈਸਲਾ ਸਹੀ ਫੈਸਲਾ ਸੀ ਉਹਨਾਂ ਤੋਂ ਹੀ ਆਸ ਰੱਖਦੇ ਆ ਤੇ ਉਹ ਹੋਣਾ ਚਾਹੀਦਾ ਤੇ ਇਹਦੇ ਨਾਲ ਐਕਸਪੋਜ਼ ਹੋ ਚੁੱਕਾ ਜਗਦੀਸ਼ ਸਿੰਘ ਢਿੰਡਾ ਤੇ ਉਹਦੇ ਸਾਥੀ ਕਿ ਜਿਸ ਤਰ੍ਹਾਂ ਕੁਲਦੀਪ ਸਿੰਘ ਮਲਤਾਨੀ ਮੈਂਬਰ ਹੈ ਕਿ ਉਹ ਵਾਦੋਂ ਉਹ ਰਜਿਸਟਰ ਲੈ ਕੇ ਦਫਤਰ ਦਾ ਫੇ ਘਰਾਂ ਚ ਜਾ ਕੇ ਦਸਖਤ ਕਰਾ ਰਿਹਾ ਜਦੋਂ ਕਿ ਸਾਡੇ ਦਫਤਰ ਦਾ ਰਿਕਾਰਡ ਘਰਾਂ ਚ ਨਹੀਂ ਜਾ ਸਕਦਾ ਇਹ ਸਿੱਧ ਹੋ ਚੁੱਕਾ ਹੈ ਮੈਂਬਰ ਸਹਿਬਾਨ ਆਪਣਾ ਐਫੀ ਡੇਵਿਡ ਦੇ ਚੁੱਕੇ ਆ ਹੁਣ ਉਸ ਤੋਂ ਬਾਅਦ ਤਾਂ ਕੋਈ ਸਬੂਤਾਂ ਦੀ ਵੀ ਲੋੜ ਨਹੀਂ ਰਹਿ ਸਕਦੀ ਹੁਣ ਉਹਨਾਂ ਨੇ ਸਬੂਤ ਵੀ ਨਸ਼ਟ ਕਰ ਦਿੱਤੇ ਅੱਜ ਐਸਐਸਪੀ ਸਾਹਿਬ ਨੂੰ ਪਿਛਲੀ ਡੇਟ ਤੇ ਆਰਡਰ ਕੀਤੇ ਸਨ ਐਸਐਸਪੀ ਗੁਰੂ ਖੇਤਰ ਨੂੰ ਜੁਡੀਸ਼ੀਅਲ ਕਮਿਸ਼ਨ ਸਾਹਿਬ ਨੇ ਕਿ ਤੁਸੀਂ ਜਿਹੜੇ ਉਹਨਾਂ ਦੀ ਸੀਸੀਟੀਵੀ ਫੁਟੇਜ ਆ ਜਾਂ ਵੀਡੀਓਗ੍ਰਾਫੀ ਫੋਟੋਗ੍ਰਾਫੀ ਉਹ ਦਿੱਤੀ ਜਾਂ ਤੇ ਅੱਜ ਉਹਨਾਂ ਨੇ ਭੇਜਤਾ ਵੀ ਸਾਡੇ ਕੋਲ ਤਾਂ ਰਿਕਾਰਡ ਹੀ ਨਹੀਂ ਹੈਗਾ ਹੁਣ ਕਿੱਡੀ ਬੱਤ ਕਿਸਮਤ ਦੀ ਹੈ ਕਿ ਸਾਡਾ ਪੂਰੀ ਸਟੇਟ ਦਾ ਗੁਰਦੁਆਰਿਆਂ ਦਾ ਹੈੱਡਕੁਆਰਟਰ ਹੋਵੇ ਤੇ ਉਸੇ ਸੀਸੀਟੀਵੀ ਫੁਟੇਜ ਹੀ ਨਾ ਹੋਵੇ ਮਤਲਬ ਅਸੀਂ ਤਾਂ ਪਿੰਡਾਂ ਦੇ ਗੁਰਦੁਆਰਿਆਂ 'ਚ ਕੈਮਰੇ ਲਵਾ ਰਹੇ ਆ ਕਿ ਉੱਥੇ ਕੋਈ ਬੇਅਦਬੀ ਨਾ ਕਰ ਜੇ ਕੋਈ ਐਸੀ ਗੱਲ ਨਾ ਹੋਵੇ ਪਰ ਜਿਹੜੇ ਸਾਡੇ ਲੱਗੇ ਹੋਏ ਕੈਮਰੇ ਉਹਨਾਂ ਦਾ ਰਿਕਾਰਡ ਖੁਰਦਬੋਧ ਕੀਤਾ ਜਾ ਰਿਹਾ ਜਗਦੀਸ਼ ਸਿੰਘ ਢਿੰਡਾ ਵੱਲੋਂ ਜੋ ਉਹਨਾਂ ਨੇ ਇੱਥੇ ਆਪਣਾ ਪੱਖ ਐਸਪੀ ਨੂੰ ਦਿੱਤਾ ਤੇ ਐਸਪੀ ਨੇ ਜੋ ਜੁਡੀਸ਼ਲ ਨੂੰ ਭੇਜਿਆ ਉਹ ਅੱਜ ਇੱਥੇ ਆ ਚੁੱਕਾ ਹੈ ਹਾਂਜੀ ਢਿੰਡਾ ਜੀ ਇਹ ਕਹਿ ਰਹੇ ਸੀ ਇਹ ਵੀ ਪਿਛਲੇ ਸੁਣਵਾਈ ਦੇ ਦੌਰਾਨ ਆਈ ਸੀ ਦੂਕਰਾਂ ਦੇ ਕੰਮ ਹੈ ਉਹ ਉਹਨਾਂ ਚ ਰਿਕਾਰਡ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੋ ਇਹ ਮਾਮਲਾ ਦੇਖੋ ਇਹ ਜਿਹੜਾ ਇਹ ਜਿਹੜਾ ਬਜਟ ਹੈ ਇਹਨੂੰ ਜਗਦੀਸ਼ ਸਿੰਘ ਢਿੰਡਾ ਨੇ ਖੁਦ ਰੋਕਿਆ ਸੀਗਾ 25 ਜੂਨ 2025 ਹੁਣ ਖੁਦ ਰੋਕਿਆ ਹੋਇਆ ਬਜਟ ਹੈ ਉਹੀ ਇਨ ਬਿਨ ਬਜਟ ਹੈ ਉਦੋਂ ਇਹ ਕਹਿ ਕੇ ਰੋਕਿਆ ਗਿਆ ਅੱਜ ਵੀ ਉਹਦੀ ਰਿਕਾਰਡਿੰਗ ਲੈ ਸਕਦੇ ਹੋ ਤਾਂ ਸੰਭਾਲ ਲਈ ਹੋਈ ਹੈ ਹੈੱਡ ਆਫਿਸ ਨੇ ਉਹਦੇ ਚ ਢਿੰਡਾ ਕਹਿ ਰਿਹਾ ਉਹਦੇ ਚ ਕਮੀਆਂ ਬੜੀਆਂ ਨੇ ਇਹਦੇ ਚ ਖਾਮੀਆਂ ਬੜੀਆਂ ਕੱਪੜੇ ਬੜੇ ਹੋਏ ਆ ਅਸੀਂ ਤਾਂ ਸੋਗੋ ਕਹਿ ਰਹੇ ਆ ਖਾਮੀਆਂ ਕੱਢੋ ਕਮੀਆਂ ਕੱਢੋ ਕੱਪੜੇ ਕੱਢੋ ਜੇ ਕਿਸੇ ਨੇ ਕੀਤੇ ਸਾਡੇ ਸਮੇਂ ਦੇ ਵਿੱਚ ਜਦੋਂ ਅਸੀਂ ਆਉਟਸਾਈਡ ਹੌਕ ਕਮੇਟੀ ਚ ਸੀਗੇ ਤੇ ਅੱਜ ਢਿੰਡਾ ਉਹ ਕਮੀਆਂ ਕੱਢਣ ਤੋਂ ਕਿਉਂ ਭੱਜ ਰਿਹਾ ਜੇ ਕਮੀਆਂ ਨੇ ਜਿਸ ਦੀਆਂ ਹੈ ਨੇ ਉਹਦੀਆਂ ਕੱਡੀਆਂ ਜਾਣ ਉਹ ਸਾਰੀ ਗੱਲ ਘੁੰਮ ਘਮਾ ਕੇ ਦਾਦੂਵਾਲ ਦੇ ਖਾਤੇ ਪਾ ਦਿੰਦਾ ਹੈ ਕਿ ਦਾਦੂਵਾਲ ਦੇ ਖਾਤੇ 'ਚ ਸਾਰੀਆਂ ਗੱਲਾਂ ਪਾ ਦਿਓ ਦਾਦੂਵਾਲ 10 ਰੁਪਈਆ ਦਾ ਰਵੰਦਾਰ ਨਹੀਂ ਹੈ ਜੋ ਝਿੰਡਾ ਨੇ ਗੱਲਾਂ ਕੀਤੀਆਂ ਸਭ ਤੋਂ ਮੁਖਰਿਆ ਉਹਨੇ ਕਿਹਾ ਕਿ ਸਰੂਪੇ ਨਹੀਂ ਦੇਣੇ ਅੱਜ ਡਿੱਗੀ 'ਚ ਸਰੂਪੇ ਪਾ ਕੇ ਘੁੰਮ ਰਿਹਾ ਕਦੇ ਆਇਆਸ ਆਫਿਸ ਕਦੇ ਆਉਟ ਆਫਿਸ ਖੁਦ ਸਰੂਪੇ ਦੇ ਰਿਹਾ ਉਹਨੇ ਐਲਾਨ ਕੀਤਾ ਸੀ ਮੈਂ ਗੁਰਦੁਆਰਾ ਕਮੇਟੀ ਦੀ ਗੱਡੀ ਨਹੀਂ ਵਰਤਾਂਗਾ ਮੁਲਾਜ਼ਮ ਨਹੀਂ ਵਰਤਾਂਗਾ ਗੋਲਕ ਨਹੀਂ ਵਰਤਾਂਗਾ ਅੱਜ ਦੋ ਗੱਡੀਆਂ ਇੱਕ ਅਨੋਵਾ ਤੇ ਇੱਕ ਸਕੋਰਪੀਓ ਲੈ ਕੇ ਹਰਿਆਣਾ ਕਮੇਟੀ ਦੀ ਘੁੰਮ ਰਿਹਾ ਹੈ ਤੇ 10 ਮੁਲਾਜ਼ਮਾਂ ਨੂੰ ਸੁਪਾਰੀ ਸੂਟ ਬਣਾਏ ਪਵਾਏ ਹੋਏ ਨੇ ਜਦੋਂ ਕਿ ਸਾਡੀ ਹਰਿਆਣਾ ਕਮੇਟੀ ਦੀ ਵਰਦੀ ਨਹੀਂ ਹੈ ਤੇ ਗੁਰੂ ਕੀ ਗੋਲਕ ਦਾ ਰੋਜ਼ ਤੇਲ ਉਹਦੇ ਚ ਖਪਤ ਹੋ ਰਿਹਾ ਉਹਨੂੰ ਜਿਹੜਾ ਏਜੰਡਾ ਸਾਡੀ ਕਮੇਟੀ ਵਿਰੋਧੀ ਲੋਕਾਂ ਨੇ ਜਿਹੜੇ ਨਹੀਂ ਚਾਹੁੰਦੇ ਕਿ ਹਰਿਆਣਾ ਦੀ ਕਮੇਟੀ ਕੰਮ ਕਰੇ ਜਿਹੜੀ ਅਸੀਂ ਵੱਖਰੀ ਕਰਾਈਵੇਂ ਸੁਪਰੀਮ ਕੋਰਟ ਚ ਕੇਸ ਜਿੱਤ ਕੇ ਲਿਆਇਆ ਪਰ ਉਹ ਨਹੀਂ ਚਾਹੁੰਦੇ ਕਿ ਕਮੇਟੀ ਕੰਮ ਕਰੇ ਉਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਚੜ੍ਹਿਆ ਹੋਇਆ ਕਟਕੁਤਲੀ ਬਣਿਆ ਹੋਇਆ ਜਗਦੀਸ਼ ਸਿੰਘ ਢਿੰਡਾ ਹਰਿਆਣੇ ਦੀਆਂ ਸੰਗਤਾਂ ਨੂੰ ਹਰਿਆਣਾ ਕਮੇਟੀ ਮੈਂਬਰਾਂ ਨੂੰ ਤੇ ਹਰਿਆਣਾ ਕਮੇਟੀ ਨੂੰ ਖਰਾਬ ਕਰ ਰਿਹਾ ਸੰਗਤਾਂ ਮੇਰੀ ਦੀ ਪਛਾਣ ਜਿਹੜੀ ਹੈ ਹੁਣ ਕਰ ਲੈਣੀ ਚਾਹੀਦੀ ਉਹ ਐਕਸਪੋਜ਼ ਹੋ ਚੁੱਕਾ ਹੈ ਉਹਨੇ ਝੂਠ کورٹ 'ਚ ਵੀ ਬੋਲਿਆ ਜੁਡੀਸ਼ੀਅਲ 'ਚ ਵੀ ਉਹਨੇ ਝੂਠ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵੀ ਬੋਲਿਆ ਤੇ ਉਹਨੇ ਗ੍ਰੰਥੀ ਕੋਲੋਂ ਵੀ ਬੁਲਵਾਇਆ ਅਸੀਂ ਤਾਂ ਸੰਗਤਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਔਰ ਉਹਦੇ ਸਾਥੀਆਂ ਨੂੰ ਕੁਲਦੀਪ ਸਿੰਘ ਮਲਤਾਨੀ ਨੂੰ ਵੀ ਮੈਂ ਅੱਜ ਕਹਿਣਾ ਚਾਹੁੰਦਾ ਕਿ ਉਹ ਸੰਗਤ ਵਿੱਚ ਆ ਕੇ ਦੱਸੇ ਕਿ ਉਹ ਰਿਜੈਕਟਰ ਲੈ ਕੇ ਜ਼ਥੇਦਾਰ ਬਲਦੇਵ ਸਿੰਘ ਹਾਬੜੀ ਦੇ ਘਰ ਕੈਥਲ ਗਿਆ ਸੀ ਹਾਬੜੀ ਗਿਆ ਸੀ ਕਿ ਨਹੀਂ ਗਿਆ ਸੀਗਾ 7 ਤਰੀਕ ਨੂੰ ਹੀ ਰਾਤ ਨੂੰ ਜਦੋਂ ਕਿ ਮੀਟਿੰਗ ਦਾ ਸਮਾਂ ਵੀ ਨਿਕਲ ਚੁੱਕਾ ਸੀ ਤੇ ਰਾਤ ਨੂੰ ਜਾ ਕੇ ਸਾਈਨ ਕਰਾ ਰਿਹਾ ਤੇ ਆਪਣੇ ਆਪ ਨੂੰ ਦੁੱਧ ਧੋਤਾ ਸਾਬਤ ਕਰ ਰਿਹਾ ਕੋਲ ਦੀਸ਼ਮ ਲੋਤਾਨੀ ਅੱਜ ਉਹ ਸਾਡਾ ਵੀਰ ਇਹ ਸੰਗਤ ਨੂੰ ਸਪਸ਼ਟ ਕਰੇ ਕਿ ਉਹ ਕਿਸ ਪਾਵਰ ਦੇ ਨਾਲ ਕਿਸ ਅਥਾਰਟੀ ਦੇ ਨਾਲ ਗੁਰਦੁਆਰਾ ਕਮੇਟੀ ਦੇ ਹੈੱਡ ਆਫਿਸ ਤੋਂ ਰਿਕਾਰਡ ਲਿਜਾ ਕੇ ਰਜਿਸਟਰ ਤੇ ਘਰੇ ਜਾ ਕੇ ਦਸਖਤ ਕਰਾ ਰਿਹਾ ਜਦੋਂ ਕਿ ਉਹ ਫਿਜ਼ੀਕਲ ਤੌਰ ਤੇ ਉਸ ਜਨਰਲ ਹਾਊਸ ਵਿੱਚ ਹਾਜ਼ਰ ਨਹੀਂ ਸਨ ਅੱਜ ਸਾਡੇ ਮੈਂਬਰ ਸਹਿਬਾਨਾਂ ਨੇ ਦੂਸਰੇ ਮੈਂਬਰ ਸਹਿਬਾਨਾਂ ਨੇ ਵੀ ਆਪਣੀ ਤਾਕਤ ਨੂੰ ਪੇਸ਼ ਆਣਦੇ ਆ ਕੱਲ ਜਿਹੜਾ ਉਹਦਾ ਜਨਰਲ ਇਲਾਜ ਸੀ ਦੋ ਦਿਨ ਪਹਿਲਾਂ 10 ਤਰੀਕ ਨੂੰ ਉਹਦੇ ਚ ਹਾਜ਼ਰੀ ਨਹੀਂ ਦਿੱਤੀ ਤਾਂ ਫਿਰ ਦੇਖੋ ਫਰਾਡ ਕੀਤਾ ਝਿੰਡਾ ਨੇ ਕਿ 12 ਵਜੇ ਤੱਕ ਕੋਈ ਮੈਂਬਰ ਨਹੀਂ ਆਇਆ ਤਾਂ ਉਸ ਨੇ ਇਸ ਬਜਟ ਨੂੰ ਕੈਨਸਲ ਕਰਨ ਦਾ ਜਿਹੜੀ ਮੀਟਿੰਗ ਸੀ ਜਲਾਸ ਜਰਨਲ ਉਸੇ ਨੂੰ ਕੈਨਸਲ ਕਰਨ ਦਾ ਐਲਾਨ ਕਰਤਾ ਤੇ ਐਲਾਨ ਦਾ ਜਿਹੜਾ ਲੈਟਰ ਜਾਰੀ ਕੀਤਾ ਉਹ 9 ਤਰੀਕ ਦਾ ਜਾਰੀ ਕਰਤਾ ਤੇ 9 ਤਰੀਕ ਨੂੰ ਇੱਕ ਦਿਨ ਪਹਿਲਾਂ ਇਹ ਇਹ ਸੱਚੇ ਹੋਣ ਵਾਸਤੇ ਜਦੋਂ ਕਿ ਉਹਦੀ 10 ਤਰੀਕ ਵਾਲੀ ਮੀਟਿੰਗ ਫੇਲ ਹੋਈ ਆ ਤੇ ਉਹਨੂੰ ਫੇਰ ਹੁਣ ਮੌਕਾ ਜਿਹੜਾ ਉਹ ਮਿਲ ਗਿਆ ਜਿੰਨੀ ਹੈ ਕੇਸ ਲੰਮਕ ਰਿਹਾ ਉਹਨੂੰ ਮੌਕਾ ਮਿਲਦਾ ਹੁਣ ਉਹ ਫੇਰ ਮੈਂਬਰ ਸਾਹਿਬਾਨਾਂ ਦੇ ਘਰ ਜਾਵੇਗਾ ਜਾ ਕੇ ਲੇਲੜੀਆਂ ਕੱਢੇਗਾ ਜਾ ਕੇ ਦਬਾਅ ਬਣਾਵੇਗਾ ਲਾਲਚ ਦੇਗਾ ਦੋ ਚਾਰ ਮੈਂਬਰ ਸਹਿਬਾਨਾਂ ਦੇ ਉਹ ਘਰੇ ਜਾਂਦਾ ਤੇ ਜਾ ਕੇ ਕਹਿੰਦਾ ਮੇਰੀਆਂ ਗਲਤੀਆਂ ਦੀ ਪਿਛਲੀਆਂ ਦੀ ਮੈਨੂੰ ਮਾਫੀ ਦੇ ਦਿਓ ਤੇ ਤੁਸੀਂ ਜਿਹੜਾ ਹੈਗਾ ਜਰਨਲ ਹਾਊਸ ਵਿੱਚ ਜਾ ਕੇ ਮੇਰਾ ਬਾਈਟ ਪਾਸ ਕਰਾ ਦਿਓ ਤੇ ਮੇਰੇ ਜਿਹੜੇ ਮੱਦੇ ਆ ਉਹ ਪਾਸ ਕਰਾ ਦਿਓ ਤਾਂ ਕਿ ਮੈਂ ਪ੍ਰਧਾਨ ਬਣਿਆ ਰਿਹਾ ਰਹਾ ਪਰ ਮੈਂ ਜਗਦੀਸ਼ ਸਿੰਘ ਜੀ ਨਾਲ ਨੂੰ ਕਹਿਣਾ ਚਾਹੁੰਦਾ ਉਹ ਸਪੋਜ ਹੋ ਚੁੱਕਾ ਉਹਦਾ ਪਰਦਾ ਫਾਸ ਹੋ ਚੁੱਕਾ ਮੈਂਬਰ ਸਹਿਬਾਨਾਂ ਦਾ ਉਹ ਭਰੋਸਾ ਗਵਾ ਚੁੱਕਾ ਜਿਹੜੇ ਜਿਹੜੇ ਸੀਨੀਅਰ ਮੈਂਬਰ ਜਿਹੜੇ ਉਹਦੇ ਨਾਲ ਸਨ ਬੀਬੀ ਕਪੂਰ ਕੌਰ ਸੌਂਕੜਾ ਸਰਦਾਰ ਜੋਗਾ ਸਿੰਘ ਜਮਨानगर ਤੇ ਸਰਦਾਰ ਜੱਥੇਦਾਰ ਬਲਦੇਵ ਸਿੰਘ ਹਾਬੜੀ ਜਿਹੜੇ ਉਹਦੇ ਨਾਲ ਉਹਦੀ ਟਿਕਟ ਤੇ ਜਿੱਤ ਕੇ ਆਏ ਨੇ ਭਾਵੇਂ ਕਿ ਅਸਰ ਸੂਖ ਉਹਨਾਂ ਦਾ ਆਪਣਾ ਸੀ ਪਰ ਧੜਾ ਇੱਕ ਸੀਗਾ ਤੇ ਉਹ ਵੀ ਅੱਜ ਉਹਨੂੰ ਛੱਡ ਕੇ ਗਏ ਨੇ ਕਿਸ ਕਾਰਨ ਇਸ ਕਰਕੇ ਉਹਨੂੰ ਆਪੜੜੇ ਗਰੀਬਾਂ ਦੇ ਝਾਤੀ ਮਾਰਨੀ ਚਾਹੀਦੀ ਹੈ ਕਿ ਅੱਜ ਉਹਦੇ ਸੀਨੀਅਰ ਸਾਥੀ ਉਹਦਾ ਸਾਥ ਛੱਡ ਕੇ ਕਿਉਂ ਗਏ ਆ ਜੇ ਸਾਥ ਛੱਡ ਕੇ ਗਏ ਆ ਉਹਦੀ ਕ腐ਸ਼ਨ ਨੂੰ ਉਹਦੇ ਵਰਤਾਓ ਦੇ ਬਿਹੇਵ ਨੂੰ ਉਹਦੀ ਬੋਲਬਾਣੀ ਨੂੰ ਦੇਖ ਕੇ ਤੇ ਇਸ ਕਰਕੇ ਉਹਨੂੰ ਹੁਣ ਖੁਦ ਹੀ ਜਿਹੜਾ ਹੈਗਾ ਅਸਤੀਫਾ ਦੇ ਕੇ ਕਿਉਂਕਿ ਉਹਦਾ ਭਰੋਸਾ ਗਵਾਚੂਕ ਮੈਂ ਸਮਝਦਾ ਇੱਕ ਵਾਰੀ ਬਜਟ ਜਿਲਾਸ ਸੀਐਮ ਦਾ ਜਾਂ ਪੀਐਮ ਦਾ ਫੇਲ ਹੋ ਜਾਏ ਤਾਂ ਉਹਦਾ ਅਸਤੀਫਾ ਉਦੋਂ ਹੀ ਹੋ ਜਾਂਦਾ ਇਹ ਏਡਾ ਮਤਲਬ ਮੈਂ ਹੁਣ ਸ਼ਬਦ ਨਹੀਂ ਵਰਤਣੇ ਚਾਹੁੰਦਾ ਕਿ ਉਹ ਗਰੂਪ ਹੈ ਕਿ ਹੁਣ ਇਹ ਚਾਰ ਬਜਟ ਫੇਲ ਹੋਣ ਦੇ ਬਾਵਜੂਦ ਵੀ ਕਿਆ ਨਾ ਐਗਜ਼ੈਕਟਿਵਾਂ ਫੇਲ ਹੋਣ ਦੇ ਬਾਵਜੂਦ ਵੀ ਅਜੇ ਪ੍ਰਧਾਨਗੀ ਦੀ ਕੁਰਸੀ ਨੂੰ ਚੰਬੜਿਆ ਹੋਇਆ ਇਹ ਪ੍ਰਧਾਨਗੀ ਦੀ ਕੁਰਸੀ ਜੇ ਨੂੰ ਇੰਨੀ ਚੰਗੀ ਲੱਗਦੀ ਲੱਕ ਨਾਲ ਬੰਨ ਕੇ ਆਪਦੇ ਪਿੰਡ ਝਿੰਦੇ ਲੈ ਜਾਵੇ ਪਰ ਸਾਡੀ ਕਮੇਟੀ ਦਾ ਖੜਾ ਛੱਡੇ ਬਾਕੀ ਜਿਹੜੇ 48 ਮੈਂਬਰ ਨੇ ਉਹ ਬੈਠ ਕੇ ਕਿਸੇ ਸਿਆਣੇ ਮੈਂਬਰ ਨੂੰ ਚੁਣ ਕੇ ਜਿਹੜਾ ਕਮੇਟੀ ਦਾ ਕੰਮ ਜਿਹੜਾ ਚੱਲੇ ਔਰ ਜਿਹੜੇ ਰੋਜ਼ਮਰਾਂ ਦੇ ਕੰਮ ਆ ਉਹ ਕੋਈ ਨਹੀਂ ਰੁਕ ਰਿਆ ਵੇਖੋ ਗੁਰਦੁਆਰੇ ਲੰਗਰ ਵੀ ਚੱਲ ਰਿਹਾ ਪ੍ਰਬੰਧ ਵੀ ਚੱਲ ਰਿਹਾ ਮੁਲਾਜ਼ਮਾਂ ਨੂੰ ਤਨਖਾਹਾਂ ਵੀ ਮਿਲ ਰਹੀਆਂ ਨੇ ਰੋਜ ਦਾ ਕੰਮ ਇਹ ਸਿਰਫ ਇਹ ਜਿਹੜੀ ਚੀਜ਼ ਕਹਿ ਕੇ ਸੰਗਤ ਨੂੰ ਗੁਮਰਾਹ ਕਰਦਾ ਖੁਲੇਖਾ ਪਾਉਂਦਾ ਕਿ ਦੇਖੋ ਜੀ ਜੇ ਬਜਟ ਪਾਸ ਨਾ ਹੋਇਆ ਤੇ ਸਾਰੇ ਕੰਮ ਰੁਕ ਜਾਣਗੇ ਜਦੋਂ ਕਿ ਕੰਮ ਨਿਰੰਤਰ ਚੱਲ ਰਹੇ ਆ ਗਲਤ ਬਜਟ ਜਿਹੜਾ ਉਹ ਪਾਸ ਅਸੀਂ ਨਹੀਂ ਹੋਣ ਦੇਵਾਂਗੇ ਹੁਣ ਜਦੋਂ ਜਿਹੜਾ ਕਿ ਜਦੋਂ ਪਹਿਲਾਂ ਸਾਰੇ ਹੀ ਪਾਸ ਕਰਨਾ ਚਾਹੁੰਦੇ ਸੀ ਉਸ ਵੇਲੇ ਅੱਜ ਜਦੋਂ ਇਹਨੇ ਖੁਦ ਇਹਨੂੰ ਰੱਦ ਕੀਤਾ ਸੀ 25 ਜੂਨ ਨੂੰ ਤਾਂ ਹੁਣ ਸਾਰੇ ਮੈਂਬਰ ਸਹਿਬਾਨ ਚਾਹੁੰਦੇ ਆ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੁਣ ਝਿੰਡਾ ਦੀ ਜਿਹੜੀ ਡਿਕਟੇਟਰਸ਼ਿਪ ਆ ਜਿਹੜੀ ਹਿਟਲਰ 사이 ਸੋਚਾ ਉਹਨੂੰ ਕੋਈ ਮੈਂਬਰ ਵੀ ਪ੍ਰਵਾਨ ਨਹੀਂ ਕਰਦਾ ਤੇ ਨਾ ਹੀ ਸੰਗਤਾਂ ਪ੍ਰਵਾਨ ਕਰਦੀਆਂ ਤਾਂ ਹੀ ਉਹਦੇ ਪਿੰਡ ਦੇ ਵਿੱਚੋਂ ਹੀ ਬਗਾਵਤ ਜਿਹੜੀ ਉਹਦੇ ਖਿਲਾਫ ਕਿੰਨੀਆਂ ਵੀਡੀਓ ਦੇ ਖਿਲਾਫ ਜਿਹੜੀਆਂ ਪਿੰਡ ਦੀਆਂ ਸੰਗਤਾਂ ਵੱਲੋਂ ਆਗੀਆਂ ਕਿ ਨਾ ਪੰਥ ਦਾ ਨਾ ਪਰਿਵਾਰ ਦਾ ਨਾਂ ਤਮੇਦੀਆ ਠੀਕ ਹੈ ਠੀਕ ਹੈ